ਇਹ ਮਿਰਚ ਬੂਟੀ ਝੋਨੇ ਦੇ ਵਿੱਚ ਵੱਟਾਂ ਜਿੱਥੇ ਪਾਣੀ ਖੜ੍ਹਦਾ ਹੈ, ਖਾਲੇ ਦੇ ਨਾਲ ਬਹੁਤ ਜ਼ਿਆਦਾ ਹੁੰਦੀ ਹੈ। ਅੱਜ ਕੱਲ੍ਹ ਝੋਨੇ ਦੇ ਵਿੱਚ ਵੀ ਹੋਣੀ ਸ਼ੁਰੂ ਹੋ ਗਈ ਹੈ। ਵੈਸੇ ਤਾਂ ਜਿੰਨੀਆਂ ਵੀ ਆਪਣੇ ਚੌੜੇ ਪੱਤੇ ਵਾਲੀਆਂ ਨਦੀਨਨਾਸ਼ਕ ਦਵਾਈਆਂ ਸਾਰੀਆਂ ਹੀ ਮਾਰ ਦਿੰਦੀਆਂ, ਲੇਕਿਨ ਕਈ ਵਾਰੀ ਕੁਛ ਦਵਾਈਆਂ ਦੇ ਰਿਜ਼ਲਟ ਘੱਟ ਆਉਂਦੇ ਹੈ। ਪਹਿਲੀ ਗੱਲ ਤਾਂ ਕੋਸ਼ਿਸ਼ ਕਰੋ ਕਿ ਜਿੱਥੇ ਹੁੰਦੀ ਹੈ ਉਸ ਜਗ੍ਹਾ ਨੂੰ ਗਰਮੀ ਜਦੋਂ ਹੁੰਦੀ ਹੈ ਪਹਿਲਾਂ ਉਹਨੂੰ ਸੁੱਕਾ ਵਾਹ ਕੇ ਰੱਖ ਦੇਣਾ ਚਾਹੀਦਾ, ਇਹਦੀਆਂ ਜੜ੍ਹਾਂ ਖਤਮ ਹੋ ਜਾਣ। ਤਾਂ ਇਹਦੇ ਵਿੱਚ ਜਿਹੜੇ ਆਪਣੇ ਵਧੀਆ ਰਿਜ਼ਲਟ ਹੈ ਉਹਦੇ ਲਈ ਜਿਹੜਾ ਹੈਗਾ ਜੇ ਆਪਾਂ ਡੇਢ ਸੌ ਲੀਟਰ ਪਾਣੀ ਦੇ ਵਿੱਚ ਜੇ ਅੱਠ ਗ੍ਰਾਮ ਐਲ ਗ੍ਰਿਪ ਵਾਲਾ ਸਾਲਟ ਜਿਹੜਾ ਮਿਟ ਸਲਫਿਊਰਨ ਆਉਂਦਾ ਉਹ ਪਾ ਕੇ ਸਪਰੇਅ ਕਰਦੇ ਹਾਂ ਤਾਂ ਕਿੱਲੇ ਕੁ ਥਾਂ ਦੇ ਉੱਪਰ ਹੋ ਜਾਂਦੀ ਉਹ, ਤਾਂ ਵਧੀਆ ਰਿਜ਼ਲਟ ਆ ਰਹੇ ਹੈ। ਕਿ ਦੂਸਰਾ ਐਲ ਮੈਕਸ ਵਾਲਾ ਸਾਲਟ ਹੈ ਜਿਹਦੇ 'ਚ ਕਲੋਰੋਮਿਊਰਾਨ ਇਥਾਈਲ ਅਤੇ ਮਿਟ ਸਲਫਿਊਰਨ ਮਿਥਾਈਲ ਹੁੰਦਾ ਹੈ, ਉਹ ਵੀ ਜੇ ਅਸੀਂ ਡੇਢ ਸੌ ਲੀਟਰ ਪਾਣੀ 'ਚ ਅੱਠ ਗ੍ਰਾਮ ਪਾ ਕੇ ਸਪਰੇਅ ਕਰਦੇ ਹਾਂ ਉਹਦੇ ਬਹੁਤ ਸੋਹਣੇ ਰਿਜ਼ਲਟ ਆਉਂਦੇ ਹੈ। ਮੇਰੀ ਆ ਵੱਟ 'ਤੇ ਬਹੁਤ ਜ਼ਿਆਦਾ ਸੀਗੀ, ਇਹਦੇ 'ਤੇ ਆਪਾਂ ਮੈਂ ਜਿਹੜਾ ਹੈਗਾ ਐਲ ਗ੍ਰਿਪ ਵਾਲਾ ਸਾਲਟ ਛਿੜਕਿਆ ਸੀ, ਇਹ ਸਾਰੀ ਸਾਰੀ ਇਹਨੇ ਥੋੜ੍ਹੇ ਦਿਨਾਂ 'ਚ ਸਵਾਤੀ ਅਤੇ ਹਜੇ ਤੀਕ ਨਹੀਂ ਉੱਗੀ। ਇਹ ਬਹੁਤ ਪੁਰਾਣੀ ਵੀਡੀਓ ਹੈ ਲੇਕਿਨ ਵਧੀਆ ਰਿਜ਼ਲਟ ਮਿਲਿਆ।